ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਹੁੰਚੇ, ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ। ਅੱਜ ਤੁਹਾਨੂੰ ਦੋਨੇ ਤਰ੍ਹਾਂ ਦੇ ਰੰਗ ਦਿਖਾ ਦਿਆਂਗੇ, ਇੱਕ ਤੁਹਾਨੂੰ ਦਿਖਾ ਦਿਆਂਗੇ ਬੂਰੀ ਝੋਟੀ ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਤੋਕੜ ਗੱਭਣ ਹੈ। ਦੋਨੇ ਤੋਕੜ ਗੱਭਣ ਹੈ, ਚੈੱਕ ਪਾਸ ਆ ਮੀਣੀ ਤੇ ਦੂਜੀ 1 ਮਹੀਨੇ ਦੀ ਬਣੀ ਵੀ ਆ। ਉਹ ਗੱਲਬਾਤ ਗਾਂ ਬਾਈ ਨਾਲ ਕਰਾਂ ਵੀ ਕਿੰਨੇ ਚਿਰ ਦੀ ਬਣੀ ਪਈ ਜਾਂ ਚੈੱਕ ਪਾਸ ਆ ਜਾਂ ਕਿਵੇਂ ਆ, ਸਾਰੀ ਗੱਲਬਾਤ ਕਰਾ ਦਿਆਂਗੇ। ਬਾਈ ਗੋਰੇ ਕੋਲੇ ਪਹੁੰਚੇ ਪਿੰਡ ਭਦੌੜ ਤੇ ਵਧਾਤਿਆਂ ਵਾਲੀ ਸੜਕ ਤੇ ਬਾਈ ਦਾ ਘਰ ਹੈਗਾ, ਨਾਨਕਸਰ ਗੁਰਦੁਆਰੇ ਤੋਂ ਅੱਗੇ ਆ ਕੇ। ਸਤਿ ਸ਼੍ਰੀ ਅਕਾਲ ਵੀਰੇ ਗੋਰੇ,
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 87 ਤੋਂ 88 ਬਾਈ 043 20 ਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਰੋਡ ਦਾ ਇਹਦਾ ਉੱਥੇ ਆਪਣਾ ਘਰ ਆ ਬਧਾਤਾ ਵਾਲੀ ਰੋਡ ਤੇ।
ਵਧਾਤਿਆਂ ਦੀ ਸੜਕ ਦੇ ਉੱਤੇ ਤੇ ਮੇਨ ਭਦੌੜ ਨੂੰ ਜਾਣਦਾ ਕੌਣ ਨਹੀਂ ਹਨਾ।
ਹਾਂ ਹਾਂਜੀ, ਹਾਂ ਮੇਨ ਭਦੌੜ ਨੂੰ ਸਾਰੇ ਜਾਣਦੇ।
ਤੇ ਬਾਈ ਜੀ ਗੋਰੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਵਧੀਆ ਰਹਿੰਦਾ ਬਾਈ, ਇੱਕ ਨੰਬਰ ਪੂਰਾ ਵਧੀਆ।
ਹੁਣ ਤਾਂ ਫਿਰ ਨਿੱਤ ਦੀ ਇੱਕ ਵੀਡੀਓ ਪੱਕੂਗੀ ਤੁਹਾਡੀ।
ਹਾਂ ਬਸ ਹੁਣ ਤਾਂ ਵੱਧ ਹੀ ਪਾਵਾਂਗੇ ਬਸ।
ਹਾਂ, ਕਿਉਂਕਿ ਗਾਂ ਰੁੱਤ ਚੰਗੀ ਆ ਗਈ।
ਰੁੱਤ ਆ ਗਈ, ਦਿਹਾੜੀ ਚ ਦੋ ਦੋ ਪਾ ਦਿਆ ਕਰਾਂਗੇ, 2 ਦਿਨ ਖੜ।
ਗੋਰੇ ਆਪਾਂ ਨੂੰ ਵੀਡੀਓ ਕਰਦਿਆਂ ਨੂੰ ਤੇਰਾ 1 ਸਾਲ ਤੇ 7 ਮਹੀਨੇ ਹੋ ਗਏ, ਵਧੀਆ ਰਿਹਾ ਰਿਸਪੌਂਸ ਹੁਣ ਤਾਈਂ ਬਾਈ?
ਹਾਂ ਹੋ ਗਏ ਬਾਈ, ਬਹੁਤ ਵਧੀਆ ਰਿਹਾ ਪੂਰਾ, ਨਿਆਰੇ ਆ ਗਏ ਯਾਰ।
ਓਕੇ, ਤੇ ਅੱਜ ਆਪਾਂ ਦੋ ਦਿਖਾ ਰਹੇ ਹਾਂ ਵੀਰਾਂ ਦੀ ਮੰਗ ਤੇ, ਇੱਕ ਬੂਰੀ ਦਿਖਾ ਰਹੇ ਹਾਂ ਤੇ ਇੱਕ ਦਿਖਾ ਰਹੇ ਹਾਂ ਆਪਾਂ ਮੀਣੀ ਤੋਕੜ ਗੱਬਣ ਚੈੱਕ ਪਾਸ।
ਹਾਂਜੀ ਚੈੱਕ ਪਾਸ।
ਮੀਣੀ ਦੀ ਗੱਲ ਹੀ ਕਰ ਲਿਆ ਜਾ ਵੀਰੇ ਇੱਧਰਲੇ ਪਾਸੇ।
ਮੀਣੀ ਵੀਰੇ 6 ਕਿਲੋ ਦੁੱਧ ਆ, ਤੀਜਾ ਸੂਆ ਸੂਈ ਦੀ ਆ ਤੇ 3 ਮਹੀਨੇ ਤੋਂ 5 ਕੁ ਦਿਨ ਘੱਟ ਗੱਭਣਾ,
6 ਕਿਲੋ ਦੁੱਧ ਆ ਗਿਆ, ਤੀਜਾ ਸੂਆ ਸੂਈ ਆ, 3 ਮਹੀਨਿਆਂ ਤੋਂ 5, 3 ਮਹੀਨੇ ਮੰਨ ਲਓ।
3 ਮਹੀਨੇ ਮੰਨੋ।
ਦੁੱਧ ਕਿੰਨਾ ਤੇ ਸੂਏ ਕਿਹੜੇ ਵਾਸਤੇ, ਤੀਜੇ ਵਾਸਤੇ ਗੱਭਣਾ?
6 ਕਿਲੋ ਦੁੱਧ ਆ ਬਾਈ, ਤੀਜੇ ਵਾਸਤੇ ਗੱਭਣਾ ਜੀ।
ਓਕੇ, ਲਿਆਓ ਜੀ ਤੋਰਾ ਇਹਦਾ ਕਰਾਂਗੇ ਚੈੱਕ। ਚੰਗੀ ਹੈ ਜੀ, ਬਾਕੀ ਮੀਣੀ ਵੀ ਆ ਗਈ ਨਾਲ, ਤੋਕੜ ਗੱਭਣ ਆ ਗਈ। 6 ਕਿਲੋ ਮਿਲਦੀ ਕਿਵੇਂ ਵੀਰੇ?
ਮਿਲਦੀ ਵੀਰੇ ਝਾੜਤੀ ਆਪਣੇ ਕੋਲੇ, ਉੱਥੇ ਤਾਂ ਝਾੜ ਚੁੱਕ ਲਿਆ ਆਪਾਂ, ਇੱਥੇ ਵੀ ਦੇਖੋ ਕਿਵੇਂ ਮਿਲਦੀ ਆ।
ਆਈ ਆ ਹਨਾ, ਰਿੰਗੀ ਆ ਦੀ ਅਜੇ ਵੀ ਆਈ ਆ ਬਾਈ ਕੋਲੇ, ਆਪਣੇ ਸਾਹਮਣੇ ਉਤਰੀ ਹੈ ਜੀ।
ਹਾਂ ਆਈ ਆ ਬਾਈ।
ਤੇ ਆਹ ਦੇਖੋ ਜੀ, ਸਾਇਜ਼ ਸੂਜ ਇਹਦਾ ਚੰਗਾ ਤੇ ਬਾਕੀ ਧਾਰ ਧੁਰ ਪੋਲੇ ਆ ਬਾਈ।
ਬਾਲੀ ਪੋਲੀ ਬਾਕੀ ਸਮੀ ਪਲੀ ਬਹੁਤ ਬਾਈ,
ਓਕੇ ਜੀ, ਲਿਆਓ ਜੀ।
ਰਾਜੀ ਬਹੁਤ ਆ।
ਚੰਗੀ ਹੈ ਜੀ, ਕੁਆਲਿਟੀ ਚੰਗੀ ਹੈ, ਚੰਗੀ ਪੇਮੈਂਟ ਦੀ ਤਿਆਰ ਹੋਣੀ।
ਥਣ ਲੇਵੇ ਲਈ ਆ।
ਗੋਰੇ ਵੀਰੇ ਕਿੰਨੇ ਪੈਸੇ ਇਹਦੇ ਜਾਇਜ਼ ਵਾ, ਲੈਣ ਦੇਣੀ ਦੱਸ ਦੀ ਬਸ।
ਇਹਦਾ ਮੁੱਲ ਕੁਛ ਮਰਜ਼ੀ ਕਰਾ ਲਈ ਜਿਹੜੇ 77,000 ਦੀ ਮੱਝ ਦੇ ਦਾਂਗੇ ਆਪਾਂ,
ਓਕੇ, ਕੋਈ 1500 ਦੀ ਇਹ ਚੁੱਕ ਜਾਇਜ਼ ਸੀ ਹਨਾ ਬਸ।
ਮਾੜਾ ਮੋਟਾ ਹੀ ਹੋਊ ਬਸ। ਬਾਕੀ ਥੱਲੋਂ
ਕਿਉਂਕਿ ਬਾਈ ਜੀ ਮੇਰਾ ਕੰਮ ਪਤਾ ਕੀ ਆ, ਮੈਂ ਆਫ ਕੈਮਰਾ ਬੰਦੇ ਨੂੰ ਕਹਿ ਦੇਣਾ। ਗੋਰੇ ਕਿੰਨਾ ਘਟਾਤਾ ਤੈਨੂੰ ਬਾਈ ਆਫ ਕੈਮਰਾ, ਸਹੀ ਗੱਲ ਦੱਸਦੀ।
4000 ਘਟਾਤਾ।
4000 ਸਿੱਧੇ ਹੀ ਕਹਿਤਾ ਨਾ ਆਪਾਂ, ਕਹਿੰਦੇ 81,000 ਕਰਨਾ।
ਹਾਂ ਹਾਂ ਦੇ ਲਾਂ ਦੇਵਾ ਦੇਖਣਾ ਸਾਹਿਬ।
ਲੇਵਾ ਲੂਆ ਪੂਰਾ ਚੰਗਾ ਜੀ, ਥਣ ਲੇਵੇ ਦੀ ਪੂਰੀ ਸਾਫ ਚੜ ਕੇ ਆਈ ਹੈ ਨਾ ਹੁਣੀ।
ਹਾਂ ਹਾਂ
ਆਹ ਦੇਖੋ, ਤੇ 77,000 ਦੇ ਵਿੱਚੋਂ ਤੁਹਾਡੀ ਛੋਟ ਛੱਪਾ ਜ਼ਰੂਰ ਹੋਣਾ ਮਾੜਾ ਮੋਟਾ।
ਹਾਂਜੀ
ਚੈੱਕ ਪਾਸ ਆ, ਤੁਸੀਂ ਆਪਦੀ ਚੈੱਕ ਕਰਾ ਕੇ ਲੈ ਕੇ ਜਾਣੀ ਆ।
ਹਾਂਜੀ
ਤੇ ਚੰਗੇ ਸਾਈਜ਼ ਦੀ ਆ ਗਈ, ਰੰਗ ਵੰਨ ਪੂਰਾ ਚੰਗਾ ਹਨਾ।
ਪੂਰਾ ਇੱਕ ਨੰਬਰ ਆ ਵੀਰੇ।
ਤੇ ਹੁਣ ਵੀਰੇ 2 ਨੰਬਰ।
ਇਹ ਵੀਰੇ 1 ਮਹੀਨਾ 5-7 ਦਿਨ।
ਅੱਛਾ, 1 ਮਹੀਨਾ ਤੇ 5 ਦਿਨ ਦੀ ਗੱਭਣ ਹੋ ਗਈ, ਬੂਰੀ ਆ ਗਈ।
5 ਕੁ ਦਿਨ ਦੀ ਗੱਭਣ ਆ ਵੀਰੇ ਇਹ।
ਤੇ ਆਪਾਂ ਦੱਸ ਤਾਂ ਦਿੱਤਾ ਵੀ ਕੋਈ ਭਰਾ ਗਾ ਇਹਨੂੰ ਜਾ ਕੇ ਕੁਛ ਦੇਵੇ ਨਾ।
ਹਾਂ, ਵਾਧੂ ਆਏ ਨਾ ਬਾਈ, ਗੱਭਣ ਪੱਕਾ ਨਿਕਲੂ ਵੀਰ ਬਣ ਕੇ ਨਾ, ਕੋਈ ਇਹਨੂੰ ਦਵਾਈ ਬੂਟੀ ਨਾ ਦੇਵੇ ਜਾ ਕੇ।
ਓਕੇ ਜੀ।
ਕਈ ਵਾਰੀ ਆਪਾਂ ਚੈੱਕ ਕਰਾਉਣ ਲੱਗੇ, 15 ਕੁ ਦਿਨ ਵੇਟ ਕਰ ਲਓ ਬਾਈ, ਪੱਕਾ ਗੱਭਣ ਨਿਕਲੂਗੀ।
ਪੱਕਾ ਗੱਭਣ। ਦੁੱਧ ਕਿੰਨਾ ਬਾਈ?
ਦੁੱਧ 7 ਕਿਲੋ 6 ਮੰਨ ਕੇ ਲੈ ਲਿਓ।
ਮਿਲਦੀ ਕਿਵੇਂ ਇਹ?
ਇਹ ਵੀ ਚਾਰ ਤੇ ਮਿਲਦੀ ਵੀਰੇ।
ਤੇ ਕੱਦ ਕਾਠ ਐਕਸਟਰਾ ਹਨਾ?
ਫੁੱਲ ਵੱਡੀ ਸਾਈਜ਼ ਦੀ ਹੈ ਵੀਰੇ, 2 ਲੱਖ ਦੀ ਝੋਟੀ ਵਿਕਦੀ ਤਿਆਰ ਹੋਈ।
ਓਕੇ ਜੀ, ਜਮਾ।
ਬਾਕੀ ਨੀਲੀ ਬੂਰੀ ਹੈ ਇਹ।
ਹਾਂ, ਨੀਲੀ ਪਿਓਰ ਨੀਲੀ ਰਾਵੀ ਬੂਰੀ ਚ ਆ ਗਿਆ ਦੇਖੋ ਜੀ।
ਆ ਦੇਖੋ। ਹਾਂ ਜੀ।
ਤੇ ਖੁਰ ਖਾਰੇ ਦੇ ਚਿੱਟੇ ਲਿਆਓ ਜੀ।
ਹਾਂਜੀ।
ਤੋਰਾ ਕਰਾਈਏ ਚੈੱਕ, ਥਣ ਥੁਣਾਂ ਦੀ ਸਾਫ ਆ ਪੂਰੀ। ਬਾਕੀ ਦੀ ਗੱਲ ਸਾਈਜ਼ ਪੁੱਠਾ ਪੱਠਾ ਜੇ ਤੁਹਾਨੂੰ ਜਿਹੜੀ ਪੁੜਿਆਂ ਦੀ ਸ਼ੇਪ ਆ ਪੂਰੀ ਚੰਗੀ ਸ਼ੇਪ ਆ ਜੀ।
ਥਣ ਬਹੁਤ ਸੋਹਣਾ ਲੱਗ,
ਆਹ ਦੇਖੋ ਜੀ, ਕੁਆਲਿਟੀ ਚੰਗੀ,
ਵੱਡੀ ਬਹੁਤ ਆ ਵੀਰੇ।
ਵੱਡੀ ਫੁੱਲ ਤੇ ਥਣ ਲੇਵੇ ਦੀ ਪੂਰੀ ਸਾਫ ਆ। 6 ਕਿਲੋ ਦੁੱਧ ਆ, ਹੋ ਸਕਦਾ ਥੋੜਾ ਬਹੁਤਾ ਵੱਧ ਜੇ ਹੁਣ, ਤੇ ਨਹੀਂ 6 ਕਿਲੋ ਤੁਹਾਨੂੰ ਦੇ ਜਾਣਾ।
ਹਾਂ।
ਤੇ ਬਰੀਡ ਚੰਗੀ ਤਿਆਰ ਕਰ ਦੇਣੀ ਇਹਨੇ, ਚੰਗੀ ਕੁਆਲਿਟੀ ਵਾਲੀ।
ਬਹੁਤ ਚੰਗਾ ਟੀਕਾ ਪਰ,
ਆਹ ਦੇਖੋ ਜੀ,
ਚੰਗਾ ਟੀਕਾ ਪਰ ਡੈਰੀਆਂ ਚੋਈ ਦੀ ਹੋਈ ਮੱਝ ਇਹ।
ਪੂਰੀ ਸਾਫ ਸੁਥਰੀ ਚੰਗੀ ਤੇ ਬਰੀਡਰ ਮੱਝ ਬਣਨਾ ਇਹਨੇ ਜਦੋਂ ਬਣਨਾ।
ਹਾਂਜੀ ਹਾਂਜੀ। ਬਾਕੀ ਸਾਈਜ਼ ਦੇ ਸਿੰਗ ਮੂੰਹ ਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਪੂਰੀ ਚੰਗੀ।
ਆਹ ਤੇ ਫੇਸ ਕੁਆਲਿਟੀ ਦੇਖਣੀ ਪੈਣੀ ਹੈ।
ਚੰਗੀ ਆ ਗੋਰੇ ਵੀਰੇ।
ਬਾਕੀ ਠੰਡੀ ਹੈ ਵੀਰੇ, ਐ ਨਹੀਂ ਕੋ ਕਹਿੰਦੀ ਲੈ। ਲੈ ਲੈ ਲੈ।
ਠੰਡੀ ਦਾ ਤਾਂ ਕੋਈ ਅੰਤ ਨਹੀਂ। ਓਕੇ, ਤੇ ਗੋਰੇ ਇਹਦੇ ਬਾਈ
ਟੀਕਾ ਨਹੀਂ ਲਵਾਉ ਯਾਰ ਘਰੇ ਜਾ ਕੇ, ਇੰਨੀ ਆਪਾਂ ਗਾਰੰਟੀ ਦਿੰਦੇ ਆ।
ਕਿੰਨੇ ਪੈਸੇ? ਜਾਤ ਵਾਲੀ ਆ ਨਾ,
ਹਾਂ, 75,000 ਦੀ ਝੋਟੀ ਦੇ ਦਾਂਗੇ ਵੀਰੇ ਇਹ ਆਪਾਂ।
ਫਿਰ ਜਾਨ ਹੀ ਬਚਾਉਣੀ ਆ।
ਹਾਂ, 72,000 ਰੁਪਏ ਦਿੰਦੇ ਸੀ ਯਾਰ, ਆਪਾਂ ਦੇਣੀ ਨੀ ਉਧਰ ਯਾਰ।
ਠੀਕ ਆ, ਉਦੋਂ ਵੀ ਐਂ ਕਰੀ ਆ ਨਾ ਆਪਾਂ।
ਹਾਂ, ਦਿੰਦੇ ਵੀ ਸੀ ਬਾਈ ਸੌ ਤੁਹਾਡੇ ਮਰਜ਼ੀ। ਵੱਡੀ ਬਹੁਤ ਆ ਮੱਝ।
ਵੱਡੇ ਸਾਈਜ਼ ਦੀ ਆ ਗਈ, 75,000 ਤੇ 77,000।
ਹਾਂ ਹਾਂ
ਜੇ ਤੋਕੜ ਗੱਭਣ ਨਿਕਲੇ ਫਿਰ ਤਾਂ ਇਹਦਾ ਕੋਈ ਅੰਤ ਹੀ ਨਹੀਂ ਕੋਈ।
ਬਾਈ, ਇਹ ਹੁਣ ਵੀ ਤੋਕੜ ਗੱਭਣ ਚੈੱਕ ਹੋ ਗਈ, 90,000 ਦੀ ਆਪਾਂ ਵਾਪਸ ਲੈ ਲਾਂਗੇ।
ਓਕੇ, ਤੇ 75,000 ਤੇ 77,000 ਚੰਗੀ ਹੈ ਜੀ।
ਹਾਂ ਜੇਗਾ।
ਜੇ ਦੋਨੇ ਇਕੱਠੀਆਂ ਲੈ ਜਾਣੀਆਂ ਦੋਨੇ ਲੈ ਜਾਓ, ਚੰਗੀ ਬਰੀਡ ਦੀਆਂ ਦੋਨੇ।
ਬਾਕੀ ਮੁੱਲ ਵੀਰੇ ਢਿੱਲੋਂ ਜਾਇਜ਼ ਹੀ ਆ, ਬੰਦੇ ਨਾ ਵਿੱਚ ਫੋਨ ਲਾਉਣ ਲੱਗੇ ਨੇ ਘੱਟ ਕਰ ਲਾ, ਐਂ ਕਰ ਲਾ, ਇਹਦੇ ਵਿੱਚ ਛੋਟ ਹੀ ਹੋਊਗੀ।
ਨਹੀਂ ਨਹੀਂ, ਜਾਇਜ਼ ਰੇਟ ਕਰਿਆ ਬਾਈ ਨੇ, ਜਮਾ ਨਾ ਖਿੱਚ ਕੇ ਕਰਿਆ ਰੇਟ, ਛੋੜ ਛੱਪੇ ਵਾਲੇ ਮੁੱਲ ਆ ਗਈ ਇਹ।
ਹਾਂਜੀ ਹਾਂ, ਛੋਟ ਚ ਹੀ ਆ ਵੀਰੇ ਇਹ। ਹਾਂ।
ਤੇ ਬਾਕੀ ਦੀ ਕੁਆਲਿਟੀ ਦੋਨਾਂ ਦੀ ਚੰਗੀ, ਬੂਰੀ ਆ ਗਈ ਤੇ ਉਧਰੋਂ ਮੀਣੀ ਆ ਗਈ। ਕੁਆਲਿਟੀ ਦੋਨੇ ਕੁਆਲਿਟੀ ਵਾਈਜ਼ ਝੋਟੀਆਂ ਆਈਆਂ। ਆਹ ਦੇਖੋ ਜੀ,
ਨਾ ਤਾਂ ਬੂਰੀ ਛੇਤੀ ਮਿਲਦੀ ਆ, ਨਾ ਮੀਣੀ ਛੇਤੀ ਮਿਲਦੀ ਆ।
ਮੀਣੀ ਛੇਤੀ ਮਿਲਦੀ ਹੈ, ਜਮਾ ਸਹੀ ਗੱਲ ਆ। ਨੰਬਰ ਬੋਲਦੀ ਬਾਈ ਫਿਰ।
ਨੰਬਰ 87 ਤੋਂ 88 ਵੀਰੇ, 04320 ਆ।
ਪਿੰਡ ਭਦੌੜ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਭਦੌੜ।
ਹਾਂਜੀ, ਇੱਕ ਆਪਣੇ ਕੋਲ ਉਹ ਕੱਟੀ ਆ ਛੋਟੀ।
ਆ ਜਾਓ ਦਿਖਾ ਦੇ। ਅੱਛਾ ਜੀ, ਤੇ ਚਾਰ ਹੀ ਥਣ ਬਾਈ?
ਹਾਂ, ਆਹ ਕੱਟੀ ਆ ਵੀਰੇ, ਚਾਰ ਥਣ ਇਹਦੇ, ਦੇਖ ਝੋਲੀ ਦੇ ਕਿੰਨੀ ਵਧੀਆ, ਪਤਲੇ ਪਿੰਡੇ ਦੇ ਕਹਿਰੀ ਹੱਡੀ ਦੀ ਆ, ਹਰਿਆਣੇ ਦੀ ਮੈਂ ਨਹੀਂ ਕੱਟੀ ਆ।
ਓਕੇ
ਦੇਖ ਇਹਦੇ ਕੰਬਲਾ ਕੁੰਬਲਾ ਭੋਰਾ ਨੇ ਮੂਹਰੇ।
ਓਕੇ, ਚੰਗੀ। ਤੇ ਕਿੰਨੇ ਕੁ ਪੈਸੇ ਬਾਈ ਇਹਦੇ?
ਇਹ 16,000 ਕੱਟੀ ਦੇ ਦਾਂਗੇ, ਦੇਖ ਕਰ ਦਾਂਗੇ।
16,000 ਦੀ। ਮਾਨਦਾਨ ਬਾਕੀ ਦਾ ਸਿਹਤ ਸੂਤ ਸਾਰੀ ਓਕੇ ਆ?
ਬਾਕੀ ਸਿਰ ਮੂੰਹ ਦੀ ਚੰਗੀ ਆ। ਹਾਂ, ਬਹੁਤ 8-9 ਮਹੀਨੇ ਦਾ ਬੱਚਾ ਆਹ, ਤਾਜ਼ਾ ਬੱਚਾ, ਜੇ ਕਿਸੇ ਲੋੜ ਇਹ ਦੇ ਦਾਂਗੇ।
ਓਕੇ ਜੀ। ਅੱਛਾ, ਇਹ ਵੀ ਦੇ ਦੇਣਾ ਜੇ ਕਿਸੇ ਨੇ ਲੈਣਾ। ਓਕੇ, ਕੱਟਾ ਕਿ ਕੱਟੀ ਵੀਰੇ?
ਇਹ ਆਪਣੇ ਝੋਟੀ ਕੱਟਾ ਵੀਰੇ, ਤੇ ਮੱਝ ਬੱਚਾ ਨੀ ਲੈਂਦੀ ਹੋਣੀ ਲੈ ਗਏ।
ਕੱਟਾ। 16,000। ਤੇ ਇਹਦੀ ਕਰਿਓ ਜਰੂਰ ਬਾਈ ਨਾਲ ਸੰਪਰਕ। ਤੇ ਇੱਧਰ ਤੁਹਾਨੂੰ ਤੋਕੜ ਗੱਭਣਾਂ ਜਿਹੜੀਆਂ ਦਿਖਾਈਆਂ, ਇਹਨਾਂ ਦਾ ਵੀ ਸੰਪਰਕ ਕਰਨਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।